ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। I hope ਤੁਸੀਂ ਸਾਰੇ ਵਧੀਆ ਹੋਵੋਗੇ। Welcome to my YouTube channel Punjabi Sidhu Gurpreet. ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ, ਲਾਈਕ, ਸ਼ੇਅਰ, ਕਮੈਂਟ ਕਰਕੇ ਦੱਸਿਓ ਕਿਵੇਂ ਦੀ ਲੱਗੀ। ਤੇ ਇੱਕ ਪਲੀਜ਼ ਰਿਕੁਐਸਟ ਹੈ, ਜਿਹੜੇ ਚੈਨਲ ਤੇ ਨਵੇਂ ਹੁੰਦੇ ਨੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਤੇ ਬੁਟੀਕ ਦਾ ਇਹ ਕੰਮ ਆਨਲਾਈਨ ਘਰ ਤੋਂ ਕਰਦੇ ਆ, ਪੇਮੈਂਟ ਲੈ ਕੇ ਫਿਰ ਸੂਟ ਆ ਜਿਹੜਾ ਰੈਡੀ ਕਰਵਾਉਂਦੇ ਆ। ਤੇ ਇੱਕ ਵੀਡੀਓ ਨੂੰ ਸਕਿੱਪ ਨਾ ਕਰਿਆ ਕਰੋ, ਧਿਆਨ ਨਾਲ ਦੇਖਿਆ ਕਰੋ, ਕਿਉਂਕਿ ਆਪਾਂ ਹਰੇਕ ਵੀਡੀਓ ਦੇ ਵਿੱਚ ਰੇਟ ਹੈ ਜਿਹੜੇ ਉਹ ਨਾਲ ਦੱਸੇ ਹੁੰਦੇ ਨੇ। ਜੇ ਤੁਹਾਨੂੰ ਨਹੀਂ ਪਤਾ ਲੱਗਦਾ ਤਾਂ ਤੁਸੀਂ WhatsApp ਤੇ ਮੈਸੇਜ ਕਰਕੇ ਪੁੱਛ ਸਕਦੇ ਹੋ। ਤੇ Instagram ਦੇ ਉੱਪਰ ਵੀ ਆਪਣਾ ਪੇਜ ਬਣਿਆ ਹੋਇਆ ਹੈਗਾ ਗੁਰਪ੍ਰੀਤ ਸਿੱਧੂ ਬੁਟੀਕ, ਉਹਨੂੰ ਫੋਲੋ ਜ਼ਰੂਰ ਕਰ ਦਿਓ ਤੇ ਉਹਦੇ ਉੱਪਰ ਤੁਸੀਂ ਸਾਡੇ ਡਿਜ਼ਾਈਨ ਆ ਉਹ ਦੇਖ ਸਕਦੇ ਹੋ। ਲਓ ਜੀ, ਆਪਾਂ ਵੀਡੀਓ ਸਟਾਰਟ ਕਰਦੇ ਹਾਂ। ਪਹਿਲਾ ਸੂਟ ਇਹ ਆਪਾਂ ਨੇ ਗਲਾਸ ਟਿਸ਼ੂ ਦੇ ਉੱਪਰ ਰੈਡੀ ਕੀਤਾ ਹੋਇਆ। ਬਹੁਤ ਸੋਹਣਾ ਸੂਟ ਆਪਾਂ ਨੇ ਰੈਡੀ ਕੀਤਾ। ਵਰਕ ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣਾ ਵਰਕ ਕਰਿਆ ਹੋਇਆ ਹੈਗਾ। ਇਸ ਤਰ੍ਹਾਂ ਘੇਰੇ ਦੇ ਉੱਪਰ ਵਰਕ ਕਰਿਆ ਹੋਇਆ ਹੈਗਾ। ਇਹ ਆਪਣੇ ਚਾਕਾਂ ਕੋਲੇ ਆਉਣਗੇ, ਠੀਕ ਹੈ ਜੀ। ਬਹੁਤ ਸੋਹਣਾ ਵਰਕ ਹੈ, ਵਰਕ ਦੀ ਫਿਨਿਸ਼ਿੰਗ ਆ ਉਹ ਤੁਸੀਂ ਦੇਖ ਸਕਦੇ ਹੋ, ਤੁਹਾਨੂੰ ਨਜ਼ਰ ਆ ਰਹੀ ਹੋਊਗੀ ਦੂਰੋਂ ਵੀ, ਤੇ ਆਪਾਂ ਤੁਹਾਨੂੰ ਨੇੜਿਓਂ ਵੀ ਚੈੱਕ ਕਰਵਾ ਦਿੰਨੇ ਆ। ਤੇ ਵਿੱਚ ਆਪਾਂ ਨੇ ਇਹਦੇ ਜਰੀ ਵੀ ਲਾਈ ਹੋਈ ਹੈ, ਠੀਕ ਹੈ ਜੀ। ਜਰੀ ਦੀ ਵੀ ਵਰਤੋਂ ਕੀਤੀ ਹੋਈ ਹੈ। ਬਹੁਤ ਸੋਹਣਾ ਵਰਕ ਹੈ ਜਿਹੜਾ ਕਰਿਆ ਹੋਇਆ ਹੈਗਾ। ਕਲਰ ਕੰਟਰਾਸਟ ਤੁਸੀਂ ਦੇਖ ਸਕਦੇ ਹੋ ਥ੍ਰੈਡ ਦੇ। ਤੇ ਇਹਦੀ ਬਾਂਹ ਦੇ ਉੱਪਰ, ਬਾਂਹ ਦਾ ਡਿਜ਼ਾਈਨ ਵੀ ਤੁਹਾਨੂੰ ਦਿਖਾਉਂਦੇ ਆ। ਇਸ ਤਰ੍ਹਾਂ ਦਾ ਡਿਜ਼ਾਈਨ ਹੈ ਜਿਹੜਾ ਉਹ ਇਹਦੀ ਬਾਂਹ ਦੇ ਉੱਪਰ ਪਾਇਆ ਹੋਇਆ ਹੈ, ਠੀਕ ਹੈ। ਤੇ ਇਹ ਆਪਾਂ ਗਲਾਸ ਟਿਸ਼ੂ ਦਾ ਫੈਬਰਿਕ ਰੱਖਿਆ ਹੋਇਆ, ਬਹੁਤ ਸੋਹਣਾ ਸਟੱਫ ਹੈ ਵੀ। ਇਹਦੇ ਵਿੱਚ ਸ਼ਾਈਨ ਹੁੰਦੀ ਹੈਗੀ, ਪਾਰਟੀ ਵੀਅਰ ਸਟੱਫ ਹੈ। ਤੁਸੀਂ ਕੋਈ ਵੀ ਡਿਜ਼ਾਈਨ ਆ ਜਿਹੜਾ ਇਹਦੇ ਉੱਪਰ ਬਣਵਾ ਸਕਦੇ ਹੋ, ਠੀਕ ਹੈ। ਸਕਰੀਨਸ਼ਾਟ ਲੈ ਸਕਦੇ ਹੋ ਤੇ ਸਾਨੂੰ ਆਰਡਰ ਜਿਹੜਾ ਉਹ ਕਰ ਸਕਦੇ ਹੋ। ਤੇ ਇਹਦੇ ਨਾਲ ਆਪਾਂ ਨੇ ਦੁਪੱਟਾ ਜਿਹੜਾ ਉਹ ਪਿਓਰ ਔਰਗੈਂਜਾ ਦਾ ਰੱਖਿਆ ਹੋਇਆ ਹੈਗਾ ਤੇ ਆਪਾਂ ਨੇ ਸਿੰਗਲ ਕਲਰ ਦੁਪੱਟੇ ਨੂੰ ਡਾਈ ਕੀਤਾ ਹੋਇਆ ਤੇ ਇਸ ਤਰ੍ਹਾਂ ਆਪਾਂ ਲੇਸ ਹੈ ਜਿਹੜੀ ਦੁਪੱਟੇ ਨੂੰ ਦਿੱਤੀ ਹੋਈ ਹੈਗੀ, ਠੀਕ ਹੈ। ਜੇ ਤੁਸੀਂ ਹੈਂਡ ਵਰਕ ਦੇ ਸੂਟ ਨਹੀਂ ਪਾਉਣਾ ਚਾਹੁੰਦੇ ਤਾਂ ਇਸ ਤਰ੍ਹਾਂ ਦਾ ਮਸ਼ੀਨ ਵਰਕ ਦਾ ਸੂਟ ਵੀ ਰੈਡੀ ਕਰਵਾ ਸਕਦੇ ਹੋ। ਤੇ ਆਪਾਂ ਇਹ ਪਾਰਟੀ ਵੀਅਰ ਸੂਟ ਰੈਡੀ ਕੀਤਾ ਹੋਇਆ, ਤੁਸੀਂ ਸਾਨੂੰ ਆਰਡਰ ਕਰ ਸਕਦੇ ਹੋ। ਸਕਰੀਨ ਦੇ ਉੱਪਰ ਪ੍ਰਾਈਸ ਤੁਹਾਨੂੰ ਸ਼ੋ ਹੋ ਜਾਊਗਾ, ਠੀਕ ਹੈ। ਤੇ ਅਗਲਾ ਸੂਟ ਇਹ ਆਪਾਂ ਨੇ ਸਿਲਕ ਪਸ਼ਮੀਨੇ ਦੇ ਉੱਪਰ ਰੈਡੀ ਕੀਤਾ ਹੋਇਆ, ਠੀਕ ਹੈ ਜੀ। ਇਹ ਵੀ ਆਪਣਾ ਬਹੁਤ ਸੋਹਣਾ ਡਿਜ਼ਾਈਨ ਹੈ ਜਿਹੜਾ ਬਣਾਇਆ ਹੋਇਆ ਹੈਗਾ ਤੇ ਤੁਸੀਂ ਦੇਖਿਆ ਹੋਣਾਗਾ ਡਿਜ਼ਾਈਨ ਇਸ ਤਰ੍ਹਾਂ ਹੀ ਇਕੱਲੇ ਗੋਲ ਫਲਾਵਰ ਪਾਏ ਹੋਏ ਨੇ। ਆਪਾਂ ਨੇ ਇਸ ਤਰ੍ਹਾਂ ਘੇਰੇ ਦੇ ਉੱਪਰ ਸਾਰੇ ਵਰਕ ਕਰਤਾ। ਬਹੁਤ ਹੀ ਸੋਹਣਾ ਤੇ ਬਹੁਤ ਪਿਆਰਾ ਡਿਜ਼ਾਈਨ ਬਣਿਆ ਹੋਇਆ ਹੈਗਾ। ਕਿਉਂਕਿ ਆ ਦੇਖੋ, ਇਸ ਤਰ੍ਹਾਂ ਦੀ ਅੰਬੀਆਂ ਆਪਾਂ ਨੇ ਇਹਦੇ ਘੇਰੇ ਦੇ ਉੱਪਰ ਪਾਈਆਂ ਹੋਈਆਂ ਨੇਗੀਆਂ, ਦੇਖੋ। ਤੇ ਵਰਕ ਦੀ ਫਿਨਿਸ਼ਿੰਗ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਸੋਹਣੀ ਵਰਕ ਦੀ ਫਿਨਿਸ਼ਿੰਗ ਆਪਣੀ, ਤੇ ਤੁਹਾਨੂੰ ਕੰਮ ਵਧੀਆ ਮਿਲੂਗਾ ਆਪਣਾ। ਚਾਹੇ ਤੁਸੀਂ ਹੈਂਡ ਵਰਕ ਦੇ ਵਿੱਚ ਸੂਟ ਰੈਡੀ ਕਰਵਾਉਂਦੇ ਹੋ, ਚਾਹੇ ਮਸ਼ੀਨ ਵਰਕ ਦੇ ਵਿੱਚ, ਕੰਮ ਆਪਣਾ ਬਹੁਤ ਸੋਹਣਾ ਹੁੰਦਾ ਹੈਗਾ। ਤੇ ਤੁਸੀਂ ਦੇਖ ਸਕਦੇ ਹੋ, ਫਿਨਿਸ਼ਿੰਗ ਤੁਹਾਨੂੰ ਦੂਰੋਂ ਨਜ਼ਰ ਆ ਰਹੀ ਹੈਗੀ। ਬਾਕੀ ਆਪਾਂ ਤੁਹਾਨੂੰ ਨੇੜੇ ਵੀ ਚੈੱਕ ਕਰਵਾ ਦਿੰਨੇ ਆ। ਇਹਦੇ ਬਾਂਹ ਦੇ ਉੱਪਰ ਇਸ ਤਰ੍ਹਾਂ ਦਾ ਡਿਜ਼ਾਈਨ ਹੈ ਜਿਹੜਾ ਉਹ ਇਹਦੀ ਬਾਂਹ ਦੇ ਉੱਪਰ ਬਣਾਇਆ ਹੋਇਆ ਹੈ। ਬਹੁਤ ਸੋਹਣਾ ਵਰਕ ਕਰਿਆ ਹੋਇਆ ਹੈਗਾ। ਤੁਸੀਂ ਸਾਨੂੰ ਆਰਡਰ ਕਰ ਸਕਦੇ ਹੋ। ਇਹ ਆਪਾਂ ਪੈਚ ਲਾ ਕੇ, ਜਿਹੜੀ ਇਹ ਅੰਬੀ ਆ ਬਣਾਈ ਹੋਈ, ਇਹ ਆਪਾਂ ਪੈਚ ਲਾਇਆ ਹੋਇਆ ਇਹਦੇ ਉੱਪਰ। ਬਹੁਤ ਸੋਹਣਾ ਸੂਟ ਬਣ ਕੇ ਆਪਣਾ ਰੈਡੀ ਹੋਇਆ ਇਹ। ਤੇ ਇਹਦੇ ਨਾਲ ਦੁਪੱਟਾ ਜਿਹੜਾ ਆਪਾਂ ਨੇ ਉਹ ਟੈਬੀ ਦਾ ਰੱਖਿਆ ਹੋਇਆ ਹੈਗਾ। ਸੈਮੀ ਦੇ ਵਿੱਚ ਆਪਾਂ ਨੇ ਦੁਪੱਟਾ ਰੱਖਿਆ ਹੋਇਆ, ਠੀਕ ਹੈ। ਸਿੰਗਲ ਕਲਰ ਡਾਈ ਕੀਤਾ ਹੋਇਆ ਤੇ ਇਹਨੂੰ ਆਪਾਂ ਲੈਸ ਵਗੈਰਾ ਕੋਈ ਨਹੀਂ ਦਿੱਤੀ ਹੋਈ, ਕਿਉਂਕਿ ਉਹਨਾਂ ਨੇ ਐਸੇ ਤਰ੍ਹਾਂ ਹੀ ਮੰਗਵਾਇਆ ਹੈਗਾ। ਜਿਹੜਾ ਸਿਲਕ ਪਸ਼ਮੀਨਾ ਹੁੰਦਾ, ਇਹਦੇ ਦੁਪੱਟੇ ਦਾ ਥੋੜਾ ਬਹੁਤਾ ਫਰਕ ਹੈ ਜਿਹੜਾ ਉਹ ਸੂਟ ਨਾਲੋਂ ਰਹਿ ਜਾਂਦਾ ਹੈਗਾ। ਠੀਕ ਹੈ ਜੀ। ਬਹੁਤ ਸੋਹਣਾ ਤੇ ਬਹੁਤ ਹੀ ਪਿਆਰਾ ਸੂਟ ਆਪਣਾ ਇਹ ਬਣ ਕੇ ਰੈਡੀ ਹੋਇਆਗਾ। ਤੁਸੀਂ ਸਾਨੂੰ ਆਰਡਰ ਹੈ ਜਿਹੜਾ ਉਹ ਕਰ ਸਕਦੇ ਹੋ, ਸਕਰੀਨਸ਼ਾਟ ਲੈ ਸਕਦੇ ਹੋ। ਸਕਰੀਨ ਦੇ ਉੱਪਰ ਪ੍ਰਾਈਸ ਤੁਹਾਨੂੰ ਸ਼ੋ ਹੋ ਜਾਊਗਾ। ਠੀਕ ਹੈ ਜੀ, ਵਿਦ ਦੁਪੱਟਾ। ਲਓ ਜੀ। ਹਾਂਜੀ, ਇਹ ਸੂਟ ਵੀ ਆਪਾਂ ਪਸ਼ਮੀਨੇ ਦੇ ਉੱਪਰ ਰੈਡੀ ਕੀਤਾ ਹੋਇਆ ਤੇ ਇਹ ਡਿਜ਼ਾਈਨ ਤੁਸੀਂ ਸਾਡਾ ਪਹਿਲਾਂ ਵੀ ਦੇਖ ਚੁੱਕੇ ਹੋ। ਇਸ ਤਰ੍ਹਾਂ ਆਪਾਂ ਇਹ ਡਿਜ਼ਾਈਨ ਇਹ ਚਾਕਾਂ ਉੱਪਰ ਬਣਾਇਆ ਹੋਇਆ, ਠੀਕ ਹੈ। ਜਰੀ ਨਾਲ ਵਰਕ ਕਰਿਆ ਹੋਇਆ, ਬਹੁਤ ਸੋਹਣਾ ਡਿਜ਼ਾਈਨ ਬਣਿਆ ਹੋਇਆ ਹੈਗਾ ਆਪਣਾ। ਚਾਕਾਂ ਤੇ ਪਾਇਆ ਹੋਇਆ ਇਹ ਤੇ ਇਸ ਤਰ੍ਹਾਂ ਹੀ ਦੂਸਰੇ ਚਾਕ ਦੇ ਉੱਪਰ ਪਾਇਆ ਹੋਇਆ। ਵਰਕ ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣਾ ਆਪਣਾ ਵਰਕ ਕਰਿਆ ਹੋਇਆ। ਵਰਕ ਦੀ ਫਿਨਿਸ਼ਿੰਗ ਆ, ਉਹ ਵੀ ਤੁਸੀਂ ਚੈੱਕ ਕਰ ਸਕਦੇ ਹੋ। ਠੀਕ ਹੈ ਜੀ। ਤੇ ਕੈਮਰੇ ਤੇ ਫੋਟੋ ਦੇ ਵਿੱਚ, ਸੌਰੀ, ਵੀਡੀਓ ਤੇ ਫੋਟੋ ਦੇ ਵਿੱਚ ਕਲਰ ਦਾ ਜਿਹੜਾ ਉਹ 19-20 ਦਾ ਫਰਕ ਪੈ ਜਾਂਦਾ। ਕਈ ਵਾਰ ਕਲਰ ਹੋਰ ਹੁੰਦਾ ਤੇ ਜਦੋਂ ਆਪਾਂ ਫੋਟੋ ਭੇਜ ਦਿਆਂਗੇ ਤਾਂ ਕਲਰ ਹੋਰ ਹੋ ਜਾਂਦਾ ਹੈਗਾ। ਠੀਕ ਹੈ ਜੀ। ਬਾਕੀ ਕਲਰ ਅਸੀਂ ਤੁਹਾਨੂੰ ਉਹੀ ਭੇਜਾਂਗੇ ਜਿਹੜਾ ਤੁਸੀਂ ਸਾਨੂੰ ਕਹੋਗੇ। ਤੇ ਬਹੁਤ ਸੋਹਣਾ ਸੂਟ ਆਪਣਾ ਇਹ ਬਣ ਕੇ ਰੈਡੀ ਹੋਇਆਗਾ। ਇਹਦੀ ਬਾਂਹ ਦੇ ਉੱਪਰ ਤੁਹਾਨੂੰ ਉਹ ਵੀ ਦਿਖਾ ਦਿੰਦੇ ਆ। ਇਹਦੀ ਬਾਂਹ ਦਾ ਡਿਜ਼ਾਈਨ ਇਸ ਤਰ੍ਹਾਂ ਇਹਦੀ ਬਾਂਹ ਦੇ ਉੱਪਰ ਬਣਿਆ ਹੋਇਆ ਹੈ। ਠੀਕ ਹੈ ਜੀ। ਇਸ ਤਰ੍ਹਾਂ ਦਾ ਡਿਜ਼ਾਈਨ ਹੈ ਜਿਹੜਾ ਆਪਾਂ ਇਹਦੀ ਬਾਂਹ ਦੇ ਉੱਪਰ ਪਾਇਆ ਹੋਇਆ। ਇਸ ਤਰ੍ਹਾਂ ਆਪਾਂ ਨੀਚੇ ਬੇਲ ਪਾਈ ਹੋਈ ਹੈ, ਉੱਪਰ ਦੋ ਫਲਾਵਰ ਬਣਾਏ ਹੋਏ ਨੇ। ਬਹੁਤ ਸੋਹਣਾ ਡਿਜ਼ਾਈਨ ਬਣਿਆ ਹੋਇਆ ਹੈਗਾ। ਤੇ ਇਹ ਆਪਾਂ ਨੇ ਬਿਨਾਂ ਦੁਪੱਟੇ ਤੋਂ ਸੂਟ ਹੈ ਜਿਹੜਾ ਉਹ ਰੈਡੀ ਕੀਤਾ ਹੋਇਆ ਹੈਗਾ। ਤੁਸੀਂ ਦੁਪੱਟਾ ਨਾਲ ਰੈਡੀ ਕਰਵਾਉਣਾ ਚਾਹੁੰਦੇ ਹੋ ਤਾਂ ਕਰਵਾ ਸਕਦੇ ਹੋ, ਸਾਨੂੰ ਦੱਸ ਸਕਦੇ ਹੋ। ਤੇ ਲਓ ਜੀ, ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋ ਤੇ ਸਾਨੂੰ ਆਰਡਰ ਹੈ ਜਿਹੜਾ ਉਹ ਕਰ ਸਕਦੇ ਹੋ। ਠੀਕ ਹੈ, ਸਕਰੀਨ ਦੇ ਉੱਪਰ ਪ੍ਰਾਈਸ ਹੈ ਜਿਹੜਾ ਉਹ ਬਿਨਾਂ ਦੁਪੱਟੇ ਤੋਂ ਸ਼ੋ ਹੋਊਗਾ। ਕਲਰ ਵੀ ਤੁਸੀਂ ਕੋਈ ਵੀ ਕਲਰ ਚੂਜ਼ ਕਰ ਸਕਦੇ ਹੋ। ਇਹ ਪਸ਼ਮੀਨੇ ਦੇ ਉੱਪਰ ਬਣਾਇਆ ਹੋਇਆ ਰਾਮਟੈਕਸ ਦਾ ਪਸ਼ਮੀਨਾ, ਪਸ਼ਮੀਨਾ ਤੁਹਾਨੂੰ ਵਧੀਆ ਕੁਆਲਿਟੀ ਦਾ ਦੇਵਾਂਗੇ। ਠੀਕ ਹੈ ਜੀ, ਇਸ ਤਰ੍ਹਾਂ ਇਹ ਡਿਜ਼ਾਈਨ ਬਣਿਆ ਹੈ ਆਪਣਾ ਦੋਨੇ ਚਾਕਾਂ ਦੇ ਉੱਪਰ। ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋ ਤੇ ਸਾਨੂੰ ਆਰਡਰ ਹੈ ਜਿਹੜਾ ਉਹ ਕਰ ਸਕਦੇ ਹੋ। ਠੀਕ ਹੈ, ਲਓ ਜੀ, ਤੇ ਅਗਲਾ ਸੂਟ ਦਿਖਾਉਣੇ ਆ ਆਪਾਂ ਤੁਹਾਨੂੰ। ਇਹ ਵੀ ਆਪਾਂ ਪਸ਼ਮੀਨੇ ਦੇ ਉੱਪਰ ਕਰਿਆ ਹੋਇਆ। ਠੀਕ ਹੈ, ਰਾਮਟੈਕਸ ਦਾ ਪਸ਼ਮੀਨਾ ਹੈਗਾ, ਬਹੁਤ ਹੀ ਸੋਹਣਾ ਤੇ ਬਹੁਤ ਪਿਆਰਾ ਕਲਰ ਹੈ। ਇਹ ਡਿਜ਼ਾਈਨ ਵੀ ਤੁਸੀਂ ਸਾਡਾ ਦੇਖ ਚੁੱਕੇ ਹੋ, ਕਾਫੀ ਜ਼ਿਆਦਾ ਵਾਇਰਲ ਹੋਇਆ ਇਹ ਡਿਜ਼ਾਈਨ, ਕਾਫੀ ਪਸੰਦ ਕੀਤਾ ਗਿਆ ਮੇਰੀਆਂ ਭੈਣਾਂ ਵੱਲੋਂ ਇਹ ਡਿਜ਼ਾਈਨ। ਤੇ ਆਪਾਂ ਇਸ ਡਿਜ਼ਾਈਨ ਨੂੰ ਕਾਫੀ ਕਲਰਾਂ ਦੇ ਉੱਪਰ ਬਣਾ ਚੁੱਕੇ ਆਂਗੇ। ਠੀਕ ਹੈ, ਇਸ ਤਰ੍ਹਾਂ ਆਪਾਂ ਇਹਦੇ ਚਾਕਾਂ ਉੱਪਰ ਵਰਕ ਕਰਿਆ ਹੋਇਆਗਾ। ਇਸ ਤਰ੍ਹਾਂ ਤੁਸੀਂ ਦੇਖ ਸਕਦੇ ਹੋਗੇ, ਇਹ ਸਾਰਾ ਆਪਣਾ ਚਾਕਾਂ ਤੇ ਆਊਗਾ, ਇਸ ਤਰ੍ਹਾਂ ਹੀ ਦੂਸਰੇ ਚਾਕ ਉੱਪਰ ਆਊਗਾ। ਕਲਰ ਵੀ ਤੁਸੀਂ ਦੇਖ ਸਕਦੇ ਹੋ, ਜਿਸ ਤਰ੍ਹਾਂ ਦਾ ਤੁਸੀਂ ਸੂਟ ਚੂਜ਼ ਕਰੋਗੇ ਆਪਾਂ ਉਸੇ ਤਰ੍ਹਾਂ ਦੇ ਹੀ ਥ੍ਰੈਡ ਆਪਾਂ ਤੁਹਾਨੂੰ ਲਾ ਕੇ ਦੇਵਾਂਗੇ। ਠੀਕ ਹੈ, ਇਹ ਸਾਡੀ ਜ਼ਿੰਮੇਵਾਰੀ ਹੋਊਗੀ। ਤੇ ਬਾਕੀ ਵਰਕ ਦੀ ਫਿਨਿਸ਼ਿੰਗ ਆ ਉਹ ਤੁਸੀਂ ਚੈੱਕ ਕਰ ਸਕਦੇ ਹੋ ਕਿ ਆਪਣਾ ਵਰਕ ਬਹੁਤ ਸੋਹਣਾ ਗਾ। ਠੀਕ ਹੈ, ਮੈਨੂੰ ਬਹੁਤ ਭੈਣਾਂ ਦੇ ਮੈਸੇਜ ਆਉਂਦੇ ਨੇ ਵੀ ਤੁਹਾਡੇ ਵਰਕ ਦੀ ਬਹੁਤ ਸਫਾਈ ਹੈਗੀ। ਦੇਖੋ ਹਨਾ, ਵਰਕ ਆਪਣੇ ਰੇਟ ਵੀ ਠੀਕ ਨੇ ਤੇ ਵਰਕ ਵੀ ਤੁਹਾਨੂੰ ਫਿਨਿਸ਼ਿੰਗ ਵਾਲਾ ਹੀ ਦੇਵਾਂਗੇ ਆਪਾਂ। ਇਹਦੀ ਬਾਂਹ ਦੇ ਉੱਪਰ ਇਸ ਤਰ੍ਹਾਂ ਦਾ ਫਲਾਰਾ ਜਿਹੜਾ ਉਹ ਇਹਦੀ ਬਾਂਹ ਦੇ ਉੱਪਰ ਪਾਇਆ ਹੋਇਆ। ਬਹੁਤ ਸੋਹਣਾ ਸੂਟ ਆਪਣਾ ਬਣ ਕੇ ਰੈਡੀ ਹੋਇਆ। ਤੇ ਇੱਕ ਮੇਰੀ ਭੈਣ ਕਮੈਂਟ ਕਰਦੀ ਹੁੰਦੀ ਹੈ ਕਿ ਨਵੇਂ ਡਿਜ਼ਾਈਨ ਲੈ ਕੇ ਆਓ। ਦੇਖੋ ਹਨਾ, ਜਿਸ ਤਰ੍ਹਾਂ ਦੇ ਆਪਣੇ ਕੋਲੇ ਸੂਟ ਰੈਡੀ ਹੋ ਰਹੇ ਨੇ, ਆਪਾਂ ਉਹੀ ਡਿਜ਼ਾਈਨ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ। ਜੇ ਤੁਸੀਂ ਸਾਨੂੰ ਨਵਾਂ ਡਿਜ਼ਾਈਨ ਭੇਜੋਗੇ ਤਾਂ ਆਪਾਂ ਨਵਾਂ ਡਿਜ਼ਾਈਨ ਬਣਾ ਕੇ ਤਾਂ ਉਹ ਸ਼ੇਅਰ ਕਰਾਂਗੇ। ਠੀਕ ਹੈ, ਬਾਕੀ ਕੋਸ਼ਿਸ਼ ਰਹਿੰਦੀ ਹੈਗੀ ਵੀ ਆਪਾਂ ਨਵਾਂ ਡਿਜ਼ਾਈਨ ਲੈ ਕੇ ਆਈਏ। ਬਾਕੀ ਕਸਟਮਰ ਦੀ ਹਰ ਇੱਕ ਦੀ ਆਪੋ ਆਪਣੀ ਚੋਇਸ ਹੁੰਦੀ ਹੈ, ਜਿਹਨੂੰ ਜਿਸ ਤਰ੍ਹਾਂ ਦਾ ਡਿਜ਼ਾਈਨ ਪਸੰਦ ਹੁੰਦਾ ਆਪਾਂ ਉਸੇ ਤਰ੍ਹਾਂ ਹੀ ਰੈਡੀ ਕਰਵਾ ਕੇ ਦਿੰਦੇ ਹਾਂ। ਤੇ ਇਹਦੇ ਨਾਲ ਦੁਪੱਟਾ ਜਿਹੜਾ ਆਪਾਂ ਹਾਫ ਪਿਓਰ ਦਾ ਰੱਖਿਆ ਹੋਇਆ, ਠੀਕ ਹੈ, ਸਿੰਗਲ ਕਲਰ ਡਾਈ ਕੀਤਾ ਹੋਇਆ। ਤੇ ਤੁਸੀਂ ਜਿਸ ਤਰ੍ਹਾਂ ਮਰਜ਼ੀ ਦੁਪੱਟਾ ਡਾਈ ਕਰਵਾ ਸਕਦੇ ਹੋ, ਬਿਨਾਂ ਲੈਸ ਤੋਂ ਇਹ ਆਪਾਂ ਦੁਪੱਟਾ ਰੱਖਿਆ ਹੋਇਆ। ਤੇ ਸਕਰੀਨ ਦੇ ਉੱਪਰ ਪ੍ਰਾਈਸ ਤੁਹਾਨੂੰ ਸ਼ੋਅ ਹੋ ਜਾਊਗਾ ਵਿਦ ਦੁਪੱਟਾ। ਠੀਕ ਹੈ ਜੀ, ਉਹਦੇ ਵਿੱਚ ਫਿਨਿਸ਼ਿੰਗ ਐਡ ਨਹੀਂ ਹੋਊਗੀ। ਜੇ ਤੁਸੀਂ ਫਿਨਿਸ਼ਿੰਗ ਕਰਵਾਓਗੇ ਦੁਪੱਟੇ ਤੇ ਤਾਂ ਉਹਦੇ ਚਾਰਜਰ ਆ ਜਿਹੜੇ ਉਹ ਐਕਸਟਰਾ ਹੋਣਗੇ। ਠੀਕ ਹੈ, ਤੇ ਇੱਕ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਕਮੈਂਟ ਕਰਕੇ ਵੀ ਦੱਸਿਆ ਕਰੋ ਤੁਹਾਨੂੰ ਕਿਵੇਂ ਦੇ ਲੱਗੇ। ਠੀਕ ਹੈ ਜੀ।